ਪੰਜਾਬ ਸਰਕਾਰ ਵੱਲੋਂ ਪਾਰਟੀ ਵਿੱਚ ਮਿਹਨਤ ਕਰਨ ਵਾਲੇ ਵਰਕਰਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਭੁੱਚਰ ਨੂੰ ਜ਼ਿਲ੍ਹਾ Mansa ਯੋਜਨਾ ਕਮੇਟੀ ਦਾ Chairman ਨਿਯੁਕਤ ਕੀਤਾ ਗਿਆ ਹੈ। ਅੱਜ ਉਹਨਾਂ ਦੀ ਤਾਜਪੋਸ਼ੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਮਾਤਾ ਹਰਪਾਲ ਕੌਰ ਵੱਲੋਂ ਕਰਵਾਈ ਗਈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਅਤੇ ਹੋਰ ਅਹਿਮ ਸ਼ਖਸੀਅਤਾਂ ਪੁੱਜੀਆਂ।
ਜੀ, ਮੈਂ ਧੰਨਵਾਦ ਕਰਦਾ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤੇ ਨਾਲ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਮਾਤਾ ਹਰਪਾਲ ਜੀ ਕੌਰ ਜੀ ਵੀ ਪਹੁੰਚੇ ਨੇ, ਉਹਨਾਂ ਦਾ ਵੀ, ਸਾਡੇ ਸਤਿਕਾਰਯੋਗ MLA doctor Vijay Singla ਜੀ, MLA ਬਾਈ ਗੁਰਪ੍ਰੀਤ ਸਿੰਘ ਬਣਾਵਾਲੀ ਸਾਹਿਬ ਜੀ ਤੇ ਪ੍ਰਿੰਸੀਪਲ ਬੁੱਧਰਾਮ ਜੀ ਸਭ ਦਾ। ਇਹ ਇੱਕ ਵੱਡਾ ਭੁਲੇਖਾ ਮਤਲਬ ਪਾਰਟੀ ਨੇ ਮਨਾਂ ਵਿੱਚੋਂ ਕੱਢਿਆ ਵੀ ਮਿਹਨਤ ਕਰਨ ਵਾਲੇ ਵਰਕਰਾਂ ਨੂੰ ਅਹੁਦੇ ਨਹੀਂ ਮਿਲਦੇ। ਮਤਲਬ ਤੁਸੀਂ ਸਾਰੇ ਸਾਡੇ ਪੱਤਰਕਾਰ ਸਾਥੀਓ, ਭਾਵੇਂ ਸਾਡੇ ਵਰਕਰ ਨੇ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਤੱਪੜ ਵਿਛਾਉਣ ਵਾਲਿਆਂ ਚੋਂ ਹੀ ਪੈਦਾ ਹੋਏ ਹਾਂ ਤੇ ਕੁਰਸੀਆਂ ਲਾਉਣ ਵਾਲਿਆਂ ਚੋਂ ਹੀ ਪੈਦਾ ਹੋਏ ਹਾਂ। ਤੇ ਅੱਜ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਨੇ ਜਿਸ ਇੱਕ ਨਿਮਾਣੇ ਜਿਹੇ ਵਰਕਰ ਨੂੰ ਮਤਲਬ ਬਹੁਤ ਵੱਡੇ ਅਹੁਦੇ ਦਾ ਨਾਲ ਸਤਿਕਾਰ ਦਿੱਤਾ ਹੈ ਤੇ ਪੂਰੀ ਤਨਦੇਹੀ ਨਾਲ ਆਪਾਂ ਸੇਵਾ ਕਰਾਂਗੇ। ਜਿਸ ਤਰ੍ਹਾਂ ਵੀ ਜ਼ਿੰਮੇਵਾਰੀ ਮਿਲੀ ਆ ਸਾਡੇ ਸਤਿਕਾਰਯੋਗ MLA ਸਾਹਿਬ, ਅਸੀਂ ਸਾਰੇ ਮਿਲ ਬੈਠ ਕੇ ਜੋ ਵੀ ਜਿੰਨਾ ਲੋਕਾਂ ਦੇ ਕੰਮ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਸਭ ਦਾ, ਤੁਹਾਡੇ ਪਹੁੰਚਣ ਵਾਲੇ ਸਾਥੀਆਂ ਦਾ ਵੀ ਤਹਿ ਦਿਲੋਂ ਧੰਨਵਾਦ।
ਪਹਿਲ ਦੇ ਆਧਾਰ
ਦੇ ਆਧਾਰ ਤੇ ਦੇਖੋ ਜੀ, ਜਿਵੇਂ ਵੀ ਮਤਲਬ ਪਿਛਲੇ ਦਿਨੀ ਸਾਡੀ ਮੀਟਿੰਗ ਹੋਈ, MLA ਸਾਹਿਬ ਹੋਰਾਂ ਨੇ ਵੀ ਆਪਦੇ ਪਿੰਡਾਂ ਦੇ ਵਿੱਚ ਕਾਫੀ ਬਣਾਏ ਹੋਏ ਨੇ ਪ੍ਰੋਗਰਾਮ ਵੀ ਆਪਾਂ ਇਹ ਕਰਾਉਣੇ ਨੇ ਵੱਖ-ਵੱਖ, ਉਹਨਾਂ ਨੂੰ ਲੈ ਕੇ ਅਸੀਂ ਭਾਵੇਂ ਤਾਂ ਇਹ ਖੇਡਾਂ ਹੋਣ ਜਾਂ ਪਾਰਟੀ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਵੀ ਅਸੀਂ ਵੱਡਾ ਸਹਿਯੋਗ ਵੀ ਤਾਂ ਕਿ ਸਾਡੀ ਜਵਾਨੀ ਨੂੰ ਬਚਾਇਆ ਜਾ ਸਕੇ, ਤੇ ਜ਼ਿਆਦਾ ਜਿਹੜਾ ਵਿਸ਼ੇਸ਼ ਤੌਰ ਤੇ ਧਿਆਨ ਹੈ ਉਹ ਖੇਡ ਗਰਾਊਂਡਾਂ ਦੇ ਉੱਤੇ ਜ਼ਰੂਰ ਰਹੇਗਾ।
ਅਸੀਂ ਤਾਂ ਆਹੀ ਵਧਾਈ ਦੇਵਾਂਗੇ ਵੀ ਸਾਡੇ ਆਮ ਘਰਾਂ ਚੋਂ ਉੱਠ ਕੇ ਬੱਚਿਆਂ ਨੂੰ ਅੱਜ ਚੇਅਰਮੈਨੀਆਂ ਮਿਲ ਰਹੀਆਂ ਨੇ, ਸਾਨੂੰ ਇਹੀ ਖੁਸ਼ੀ ਬਹੁਤ ਜ਼ਿਆਦਾ ਆ। ਕੋਈ ਰਿਸ਼ਤੇਦਾਰੀ ਨਹੀਂ, ਕੋਈ ਉਹ ਨਹੀਂ, ਆਮ ਘਰਾਂ ਚੋਂ ਉੱਠ ਕੇ ਬੱਚੇ ਕੰਮ ਕਰਦੇ ਸੀ, ਉਹਨਾਂ ਨੂੰ ਅੱਜ ਚੇਅਰਮੈਨੀਆਂ ਮਿਲ ਰਹੀਆਂ ਨੇ। ਸਹੀ ਸਹੀ ਕੰਮ ਕਰਨਗੇ ਬੱਚੇ, ਬਚਾਉਣਗੇ ਪੰਜਾਬ ਨੂੰ, ਜਿਹੜਾ ਪੰਜਾਬ ਰੰਗਲਾ ਪੰਜਾਬ।
ਮਾਤਾ ਜੀ, ਪੰਜਾਬ ਵਾਸਤੇ ਕੋਈ ਸਪੈਸ਼ਲ ਬਜਟ ਦੀ ਕੋਈ ਪਲਾਨਿੰਗ ਹੈ?
ਇਹ ਮੁੱਖ ਮੰਤਰੀ ਸਾਹਿਬ ਕਰਨਗੇ, ਮੇਰੇ ਕੋਲ ਨਹੀਂ ਹੈਗਾ ਬਸ।
ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੁੰਦੀ ਹੋਊ, ਕੀ ਸੁਪਨੇ ਆ ਆਉਣ ਵਾਲੇ ਸਮੇਂ 'ਚ ਉਹਨਾਂ ਦੇ, ਕੀ ਕਹਿ ਰਹੇ ਆ ਵੀ ਕੀ ਕਰਾਂਗੇ?
ਸੁਪਨੇ ਵਧੀਆ ਹੀ ਚੱਲ ਰਹੇ ਨੇ। ਦੇਖੋ, ਅਨੰਦਪੁਰ ਸਾਹਿਬ ਦਾ ਇੰਨਾ ਵਧੀਆ ਪ੍ਰੋਗਰਾਮ ਹੋਇਆ, ਸਭ ਦੇ ਦੁਨੀਆ ਤੋਂ ਬਾਹਰੋਂ ਫੋਨ ਆਉਂਦੇ ਨੇ ਵੀ ਬਹੁਤ ਰੰਗਲਾ ਪੰਜਾਬ ਬਣ ਰਿਹਾ, ਮਨ ਨੂੰ ਸਕੂਨ ਆਇਆ, 3 ਦਿਨ ਰਹਿ ਕੇ ਇੰਨੀ ਸ਼ਾਂਤੀ ਆਈ, ਛੱਡੋ ਹੀ।
ਭੁੱਚਰ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਗਰਾਸ ਰੂਟ ਲੈਵਲ ਦਾ ਇੱਕ ਵਰਕਰ ਤੋਂ ਲੈ ਕੇ, ਮਤਲਬ ਜਿਹੜੇ ਇਹਨਾਂ ਨੇ ਪਹਿਲਾਂ ਕਿਹਾ ਵੀ ਭਾਵੇਂ ਪੋਸਟਰ ਲਾਉਣੇ ਹੋਣ, ਭਾਵੇਂ ਦਰੀਆਂ ਵਿਛਾਉਣੀਆਂ ਹੋਣ, ਹਰ ਕੰਮ ਪਾਰਟੀ ਨੇ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਹੈ ਬੜੀ ਬਾਖੂਬੀ ਨਿਭਾਈ ਹੈ ਔਰ ਬੜੀ ਤਨਦੇਹੀ ਨਾਲ ਪਾਰਟੀ ਦੀ ਸੇਵਾ ਕਰ ਰਹੇ। ਔਰ ਪਾਰਟੀ ਨੇ ਪਹਿਲਾਂ ਇਹਨਾਂ ਨੂੰ ਮਾਰਕੀਟ ਕਮੇਟੀ ਦਾ Chairman, ਜ਼ਿਲ੍ਹਾ ਜਨਰਲ ਸੈਕਟਰੀ, ਫਿਰ ਜ਼ਿਲ੍ਹਾ ਪ੍ਰਧਾਨ ਤੇ ਹੁਣ ਇਹ ਜਿਹੜਾ ਪਲੈਨਿੰਗ ਬੋਰਡ ਦਾ Chairman ਦਾ ਜਿਹੜਾ ਰੁਤਬਾ ਦੇ ਕੇ ਨਵਾਜਿਆ। ਸੋ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ ਔਰ ਆਸ ਰੱਖਦਾ ਕਿ ਪਹਿਲਾਂ ਵੀ ਜਿਸ ਤਰੀਕੇ ਨਾਲ ਪਿਛਲੇ 4 ਸਾਲਾਂ ਤੋਂ, 3.75 ਸਾਲਾਂ ਤੋਂ ਇੱਕ ਟੀਮ ਵਰਕ ਨਾਲ ਅਸੀਂ Mansa ਦੀ ਡਿਵੈਲਪਮੈਂਟ ਲਈ ਕੰਮ ਕਰ ਰਹੇ ਹਾਂ, ਕਿਉਂਕਿ ਹੁਣ ਪਲੈਨਿੰਗ ਬੋਰਡ 'ਚ ਹੋਣ ਕਰਕੇ ਉਹਨੂੰ ਹੋਰ ਵੀ ਗਤੀ ਮਿਲੂਗੀ ਤਾਂ ਹੋਰ ਵਧੀਆ ਤਰੀਕੇ ਨਾਲ ਅਸੀਂ Mansa ਜ਼ਿਲ੍ਹੇ ਦੇ ਲੋਕਾਂ ਦੀ, Mansa ਹਲਕੇ ਦੇ ਲੋਕਾਂ ਦੀ ਸੇਵਾ ਕਰ ਸਕਾਂਗੇ।
ਐਮਐਲਏ ਸਾਹਿਬ, 2027 ਦੀਆਂ ਵੋਟਾਂ ਅੱਗੇ ਆ ਰਹੀਆਂ, ਇਲੈਕਸ਼ਨ ਆ ਰਹੀਆਂ ਨੇ, ਉਸ ਬਾਰੇ ਤੁਹਾਡੀ ਕੀ ਤਿਆਰੀ ਹੈ?
ਦੇਖੋ, ਵੋਟਾਂ 2022 ਚ ਪਈਆਂ, ਲੋਕਾਂ ਨੇ 5 ਸਾਲ ਲਈ ਸਾਨੂੰ ਚੁਣਿਆ, ਸਰਕਾਰ ਨੂੰ ਚੁਣਿਆ। ਅਸੀਂ ਇਕੱਲਾ 2027 ਦੇਖ ਕੇ ਨਹੀਂ ਕੰਮ ਕਰ ਰਹੇ, ਅਸੀਂ 2022 ਦਾ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈ ਉਹਦੇ ਤਹਿਤ ਕੰਮ ਕਰ ਰਹੇ ਹਾਂ ਔਰ ਹਰ ਇੱਕ ਫੀਲਡ 'ਚ ਕੰਮ ਕਰ ਰਹੇ ਹਾਂ, ਭਾਵੇਂ ਕਿ ਉਹ ਸਾਰਾ ਇਨਫਰਾਸਟ੍ਰਕਚਰ ਡਿਵੈਲਪ ਕਰਨਾ ਹੋਵੇ। ਜੇ Mansa ਦੀ ਗੱਲ ਕਰੀਏ ਆਪਾਂ, ਮਤਲਬ 44 ਕਰੋੜ ਰੁਪਏ ਨਾਲ Mansa ਦੇ ਜਿਹੜੇ ਸੀਵਰੇਜ ਸਿਸਟਮ ਹੈ ਉਹ ਠੀਕ ਕੀਤਾ ਜਾ ਰਿਹਾ ਔਰ 18 ਕਰੋੜ ਰੁਪਏ ਨਾਲ ਆਉਣ ਵਾਲੇ ਸਮੇਂ 'ਚ Mansa ਦੀਆਂ ਸਾਰੀਆਂ ਦੀਆਂ ਸਾਰੀਆਂ ਸੜਕਾਂ ਬਣ ਜਾਣਗੀਆਂ ਔਰ ਬਿਊਟੀਫਿਕੇਸ਼ਨ ਹੋਊਗੀ ਬਹੁਤ ਸਾਰੇ, ਭਾਵੇਂ ਉਹ ਗੁਰਦੁਆਰਾ ਚੌਂਕ ਹੋਵੇ ਜਾਂ ਰੇਲਵੇ ਆਪਣਾ ਅੰਡਰ ਬ੍ਰਿਜ ਤੇ ਉਹਦੇ ਏਰੀਆ ਹੋਵੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਬਹੁਤ ਚੇਂਜਸ ਹੋ ਰਹੀਆਂ ਸਾਰੇ ਪਿੰਡਾਂ 'ਚ। ਅੱਜ 2.5 ਲੱਖ ਕਰੋੜ ਰੁਪਏ ਦਾ ਜਿਹੜਾ ਰੰਗਲਾ ਪੰਜਾਬ ਦਾ ਜਿਹੜਾ ਉਹ ਹੈਗਾ ਬਜਟ ਹੈ, ਉਹ ਅਲਾਟ ਹੋ ਚੁੱਕਿਆ। ਆਉਣ ਵਾਲੇ ਸਮੇਂ 'ਚ 2.5 ਕਰੋੜ ਦਾ ਹੋਰ ਹੋ ਜਾਏਗਾ। ਮਤਲਬ ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ, ਭਾਵੇਂ ਉਹ ਪਿੰਡਾਂ ਦੀ ਹੈ, ਭਾਵੇਂ ਸ਼ਹਿਰਾਂ ਦੀ ਹੈ, ਭਾਵੇਂ ਲਿੰਕ ਰੋਡਾਂ ਦੀ ਹੈ। ਸਾਰੇ ਕੰਮ ਅਸੀਂ ਜੋ ਜੋ ਵਾਅਦੇ ਕੀਤੇ ਸੀਗੇ ਲੋਕਾਂ ਨਾਲ, ਉਹ ਆਲਰੇਡੀ ਲਗਭਗ ਸਾਰੇ ਪੂਰੇ ਕਰ ਲਏ। ਜੋ ਵੀ ਰਹਿੰਦੇ ਆ ਉਹ ਵੀ ਪੂਰੇ ਕਰਾਂਗੇ ਔਰ ਉਸ ਤੋਂ ਬਾਅਦ ਲੋਕ ਸਾਡੇ ਕੰਮਕਾਰ ਦੇਖ ਕੇ ਆਪਣੇ ਆਪ ਹੀ ਉਹ 27 ਦੀਆਂ ਜਿਹੜੀਆਂ ਹੈ ਵੋਟਾਂ ਜੋ ਪੈਣੀਆਂ ਲੋਕਾਂ 'ਚ ਜਾਵਾਂਗੇ। ਜੇ ਸਾਡੇ ਵਧੀਆ ਅਸੀਂ ਕੰਮ ਕੀਤੇ ਹੋਣਗੇ ਤਾਂ ਇਹ ਲੋਕਤੰਤਰਿਕ ਅਧਿਕਾਰ ਹੈ, ਲੋਕ ਜ਼ਰੂਰ ਚਾਹੁੰਦੇ।
ਸਾਡੇ ਲਈ ਸਾਰਿਆਂ ਲਈ ਬੜਾ ਖੁਸ਼ੀ ਵਾਲਾ ਦਿਨ ਆ। ਮੈਂ ਧੰਨਵਾਦ ਕਰਦਾ ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀਆਂ ਦਾ, ਜਿਨ੍ਹਾਂ ਨੇ ਇੱਕ ਉਹ ਵਰਕਰ ਜਿਹੜਾ ਮੁੱਢਲੇ ਦਿਨਾਂ ਤੋਂ ਲੱਗਿਆ ਹੋਇਆਗਾ, ਹਰ ਇੱਕ ਜ਼ਿੰਮੇਵਾਰੀ ਪਾਰਟੀ ਦੇ ਵਿੱਚ ਨਿਭਾਈ ਆ ਗਈ ਤੇ ਉਹਨਾਂ ਨੂੰ ਇਸ ਅਹੁਦੇ ਤੇ, Chairman ਦੇ ਅਹੁਦੇ ਤੇ ਬਿਰਾਜਿਆ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਪਾਰਟੀ ਦੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰ ਸਕਾਂ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰ ਸਕਾਂ। ਬਾਕੀ ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਬੈਠੇ ਹੋ, ਇਦੋਂ ਪਹਿਲਾਂ ਜਿਹੜੇ ਸੀਗੇ ਉਹ ਦੂਜਿਆਂ ਦੇ ਕਾਰਜਕਾਲ ਦੇ ਵਿੱਚ ਇੱਥੇ Chairman ਕੌਣ-ਕੌਣ ਰਹੇ ਉਹਦੀ ਲਿਸਟ ਵੇਖ ਲਿਓ ਵੀ ਕਦੇ ਕਦੇ ਵਰਕਰ ਨੂੰ ਨਹੀਂ ਇੱਥੇ ਪਹੁੰਚਣ ਦਿੱਤਾ ਸੀਗਾ, ਆਮ ਵਰਕਰ ਨੂੰ। ਤੇ ਇਹੀ ਸਰਕਾਰ ਆ ਗਈ ਜਿਹੜੀ ਆਮ ਵਰਕਰਾਂ ਨੂੰ, ਸਾਡੇ ਵਰਗਿਆਂ ਨੂੰ ਐਮਐਲਏ ਮਿਨਿਸਟਰ ਬਣਾਉਣ ਵਾਲੇ ਤੇ ਨਾਲ ਚੇਅਰਮੈਨੀਆਂ ਨਾਲ ਨਵਾਜਣ ਵਾਲੀ ਇਹ ਆਮ ਆਦਮੀ ਪਾਰਟੀ ਆ ਗਈ। ਸੋ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਘੱਟ। ਮੈਂ ਬਹੁਤ ਬਹੁਤ ਵਧਾਈ ਦਿੰਦਾ। ਮਾਤਾ ਜੀ ਖੁਦ ਚੱਲ ਕੇ ਆਏ। ਤੁਸੀਂ ਵੇਖੋਗੇ ਅੱਗੇ ਕਿਤੇ ਮੁੱਖ ਮੰਤਰੀ ਦਾ ਪਰਿਵਾਰ ਆਉਂਦਾ ਤਾਂ ਕਿਸ ਤਰ੍ਹਾਂ ਸਿਕਿਉਰਿਟੀ ਹੁੰਦੀ ਸੀ, ਕਿਸ ਤਰ੍ਹਾਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ ਸੀ। ਅੱਜ ਸਾਦਗੀ ਦੇ ਨਾਲ ਸਾਡੇ 'ਚ ਬੈਠੇ ਨੇ। ਇਹੀ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਸੁਪਨਾ ਸੀ, ਉਹ ਪੂਰਾ ਹੋ ਰਿਹਾ।
ਇੱਧਰ ਆ ਜਾਓ।
ਤੇ ਮੈਂ ਦੁਬਾਰਾ ਫੇਰ ਭੁੱਚਰ ਜੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਵਰਕਰ ਨੂੰ ਇਸ ਅਹੁਦੇ ਲਈ ਨਿਵਾਜਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।